ਦੁਬਾਰਾ।
ਸਾਰੀਆਂ ਸਾਂਭੀ ਫਿਰਦਾ। ਹੁਣ ਕਿੰਨੇ ਤੇਰੇ ਕੋਲ? ਚਾਰ। ਤੇਰੇ ਕੋਲ ਕਿੰਨੀਆਂ ਏ? ਆਲੇ ਗਾਇਸ, ਇਹਨੇ ਵਢਾਤੀ ਜੇ ਗੁੱਡੀ। ਆਹ ਵੇਖੋ, ਗੁੱਡਾ ਆਡਾ ਜਾਂਦਾ ਹਵਾ 'ਚ।
ਤੁਹਾਡੇ ਸਾਹਮਣੇ ਧੁੱਪੇ ਵੀ ਖਪਦੇ ਆ।
ਉੱਚੀ।
ਚੱਲ ਧੁੱਪੇ ਹੁਣ ਤਾਂ ਖਪਦੇ ਆ ਕਿ ਅਸੀਂ ਕਾਮਯਾਬ ਹੋ ਜਾਈਏ।
ਧੁੱਪੇ ਤਾਂ ਖਾਪਦੇ, ਹੁਣ ਧੁੱਪ ਆ। Hello guys and welcome to my new vlog. ਤੇ ਅੱਜ ਫਿਰ ਡਏ ਆ ਸੀਆਈਡੀ ਦਾ ਦੋ ਭਾਗ, ਇਹ ਜਿਹੜਾ ਆਪਣੀ ਵੀਡੀਓ ਹੈ ਕਮੇਡੀ ਹੱਸਦੇ ਪੰਜਾਬੀ YouTube channel ਤੇ। ਤੇ ਯਾਰ ਕੀ ਪਾਰਸਦੀਪ ਸਿੰਘ ਵੀ ਆਇਆ ਨਾਲ ਤੇ ਆ ਬਾਕੀ ਸਾਰੇ ਆਪਣੇ ਐਕਟਰ। ਆਹੋ, ਤੇ ਇੱਥੋਂ ਦੇ ਸ਼ੂਟ ਤੇ ਹਲੇ ਕੰਪਲੀਟ ਹੋਏ ਆ। ਹੁਣ ਇਸ ਤੋਂ ਬਾਅਦ ਜਾਂਦੇ ਆ ਦੂਜੀ ਲੋਕੇਸ਼ਨ ਤੇ, ਉੱਥੇ ਜਾ ਕੇ ਸ਼ੂਟ ਕੰਪਲੀਟ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ। ਤੇ ਮੈਕ ਸਾਂਭ ਲਈਏ, ਹੁਣ ਦੂਜੀ ਲੋਕੇਸ਼ਨ ਤੇ ਜਾ ਕੇ ਤੁਹਾਨੂੰ ਵਿਖਾਉਂਦੇ ਹੁਣ ਕਿੱਥੇ ਜਾਂਦੇ ਆ। ਚੱਲੀਏ ਫਿਰ ਹੁਣ?
ਚਲੋ ਚਲੋ ਚਲੋ।
ਚਲੋ। ਤੇ ਗਾਇਸ, ਹੁਣ ਸ਼ੂਟ ਦੀ ਬ੍ਰੇਕ ਮਰਾ ਕੇ ਤੇ ਆਏ ਆ ਘਰੇ। ਤੇ ਘਰੇ ਆਏ ਆ, ਸ਼ੇਰਾ ਗਿਆ ਵਾ ਸ਼ਹਿਰ ਨੂੰ, ਉਹ ਸ਼ਹਿਰੋਂ ਆਊਗਾ ਤੇ ਫਿਰ ਸ਼ੂਟ ਕੰਟੀਨਿਊ ਕਰਾਂਗੇ। ਉਹਨਾਂ ਤੱਕ ਅਸੀਂ ਗੁੱਡੀ ਗੱਡੀ ਡਾਉਂਦੇ ਆ ਉੱਤੇ ਆ ਕੇ ਕੋਠੇ ਤੇ। ਹਾਲੋ, ਕਿੱਧਰ ਗਈ ਗੁੱਡੀ? ਕਰ ਗਈ ਆ
ਉਹਦਾ ਕਰਕੇ ਮੈਂ
ਕਿੱਚ। ਤੇ ਗਾਇਸ, ਹੁਣ ਡੈ ਗੁੱਡੀ ਡਾਉਣ। ਚੈੱਕ ਕਰੋ ਗੁੱਡੀ ਸਾਡੀ, ਆਹ ਗੁੱਡੀ ਸਿਖਰਾਂ ਤੇ ਜੱਟ ਦੀ। ਤੇ ਹੁਣ ਗੁੱਡੀ ਗੱਡੀ ਆ ਫੜ ਓਏ।
ਗੁੱਡੀ ਸਿਖਰਾਂ ਤੇ ਜੱਟ
ਇਹਨੂੰ ਡਾਉਣ ਦੀ ਅਕਲ ਨਹੀਂ ਆ, ਪਰ ਛੱਡ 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 ਤਾਂ ਐ ਕਹਿੰਦਾ ਜਿਹੜੇ ਜਾਂਦੇ ਨੇ ਗੁੱਡੀਆਂ ਵੜ ਦੇਣੀਆਂ।
ਉਹ ਗੁੱਡੀ ਨਾ ਤੇ ਚੱਪਾ ਨਾ
ਆਹ ਗੁੱਡੀ ਜੇ ਸਾਡੀ, ਆ ਚੈੱਕ ਕਰੋ।
ਇਹਨੇ ਡੋਰ ਵੀ
ਜਿਹੜਾ ਆ ਬੰਦਾ ਡਾਉਣ ਦਾ, ਪਰ ਇਹਨੂੰ ਡਾਉਣ ਦੀ ਅਕਲ ਨਹੀਂ ਹੈਗੀ ਇੰਨੀ।
ਇਹਨੇ ਡੋਰ ਵੀ ਗਵਾ ਦੇਣ ਲੱਗਦੀ ਆਪਣੀ ਜਿਹੜੀ ਹੈਗੀ ਮਾੜੀ ਮੋੜ।
ਸਹੀ ਗੱਲ, ਗੁੱਡੀ ਤੇ ਜਾਣੀ ਜਾਣੀ ਨੇ, ਡੋਰ ਵੀ ਜਿਹੜੀ ਹੈਗੀ ਉਹ ਵੀ ਇਹਨੇ ਗਵਾ ਦੇਣੀ ਆ।
ਕਹਿੰਦੇ ਇਹਨੂੰ ਗੁੱਡੀ ਬਣਾਉਣ ਜੀ ਨਹੀਂ ਕਰਦਾ। ਓਏ ਇਦਾਂ ਪਾ ਓਏ।
ਹਲ ਚਲੋ ਕੋਈ ਨਹੀਂ ਆ, ਮਿਲਦੇ ਤੁਹਾਨੂੰ ਹੁਣ ਗੁੱਡੀ ਗੱਡੀ ਡਾ ਕੇ।
ਘੁੰਮ ਤੇ ਲੈਣ
ਵੀਡੀਓ ਟਾਈਮ ਸ਼ੂਟ ਕਰਨਾ, ਹੁਣ ਸ਼ੇਰ ਆਊਗਾ ਤੇ ਫਿਰ ਸ਼ੂਟ ਕੰਟੀਨਿਊ ਕਰਦੇ ਆ ਆਪਣਾ। ਤੇ ਗਾਇਸ, ਅਸੀਂ ਇੱਕ ਐਕਸਪੈਰੀਮੈਂਟ ਕੀਤਾ, ਚੈੱਕ ਕਰੋ ਤੁਸੀਂ। ਆਹ ਧਾਗਾ ਡੋਰ ਆ, ਸਿੰਗਲ ਧਾਗਾ ਡੋਰ ਦੇ ਨਾਲ ਇੰਨੀਆਂ ਡੋਰਾਂ ਇੱਕੇ ਰੀ ਵੱਡੀਆਂ ਚਾਈਨਾ ਦੀ ਡੋਰ ਆ। ਇਧਰ ਚੈੱਕ ਕਰੋ, ਸਾਰੀਆਂ ਝਾੜੀਆਂ ਇੱਕੇ ਅਰਜੀ ਆ। ਆ ਸਿਰਫ ਆ ਸਿੰਗਲ ਡੋਰ ਦੇ ਨਾਲ ਜਿਹੜੀ ਧਾਗੇ ਵਾਲੀ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜਾ ਮਿਸਟਰ ਹੈਂਕਰ ਆ, ਉਹਨੇ ਬੇੜੀਆਂ ਬਣਵਾਤੀਆਂ ਤੇ ਪਾਣੀ 'ਚ ਤਾਂ ਵਿਖਾਈਆਂ ਨਹੀਂ ਆ ਤਰਦੀਆਂ।
ਤੇ ਹਾਂ, ਅੱਜ ਵਾਲਾ ਵਲੌਗ ਵੇਖਿਆ ਉਹਦਾ?
ਨਹੀਂ, ਅੱਜ ਵਾਲਾ ਨਹੀਂ।
ਉਹਨੇ ਪਾਣੀ 'ਚ ਵਿਖਾਈਆਂ ਧਰਤੀਆਂ।
ਤੇ ਉਹ ਵਿੱਚ ਇੱਕ ਦਿਨ ਗੈਪ ਕਿਉਂ ਪਾਇਆ ਸੀ ਉਹਨੇ ਫਿਰ?
ਉਹਦੀ ਮਰਜ਼ੀ ਹੈ ਅਗਲੇ ਦੀ ਕਿ ਤੁਸੀਂ ਵੇਖੋ।
ਉਹਦੀ ਗੱਲ
ਉਧਰੋਂ ਉਧਰੋਂ ਹੀ ਡਾਈ, ਉਧਰੋਂ ਹੁਣ ਪਛਾਣ ਨੂੰ ਜਾਈ ਚੰਗਾ। ਹਾਂ, ਹੁਣ ਆਪੇ ਡਾਊ ਇਹ ਗੁੱਡੀ।
ਅਸਲ 'ਚ ਭਰਾਵਾ ਵੀਡੀਓ ਬਣੀ ਨਹੀਂ ਸੀ ਉਹਨਾਂ ਕੋਲ ਜੇ, ਉਹ ਉਹਨਾਂ ਹੁਣ ਬਣਾਈ ਆ। ਉਹ ਜਿਹੜੀ ਪਹਿਲਾਂ ਵੀਡੀਓ ਬਣੀ ਉਹ ਪਾਤੀ ਉਹਨਾਂ, ਲੱਗਾ ਪਤਾ?
ਕਿਹੜੀ?
ਜਿਹੜੀ ਉਹ ਗੇਂਦ ਵਾਲੀ ਬਣਾਈ, ਉਹ ਪਹਿਲਾਂ ਬਣੀ ਸੀ। ਉਹ ਉਹਨਾਂ ਨੇ ਬੇੜੀ ਵਾਲੀ ਬੇੜੀ ਵਾਲੀ ਨਹੀਂ ਸੀ ਬਣੀ ਵੀਡੀਓ, ਨਹੀਂ ਤੇ ਬੇੜੀ ਵਾਲੀ ਇਕੱਠੀ ਨਾ ਪਾਉਂਦੇ ਜੇ ਬਣਾਈ ਹੁੰਦੀ ਪਹਿਲਾਂ।
ਹਾਂ, ਹੋ ਸਕਦਾ। ਅੱਛਾ, ਹੁਣ ਤੂੰ ਡਾ ਲੈਂਗਾ ਇਹਨੂੰ ਪਰਿਓਂ ਪਰਿਓਂ ਡਾਈ ਉਰੇ ਥੱਲੇ ਡੋਰ ਵੇਖ ਕੇ।
ਤੀਰ ਕੀ ਟੁੱਟਣਾ, ਤੈਨੂੰ ਡਾਉਣ ਦੀ ਅਕਲ ਨਾ ਆਈ ਤੇ।
ਇਹਦਾ ਤੀਰ ਟੁੱਟ ਜਾਣਾ, ਤੀਰ ਇਹਦਾ ਹਲਕਾ ਆ।
ਉਹ ਤੀਰ ਦੀ ਨਹੀਂ ਗੱਲ ਭਰਾਵਾ, ਪਹਿਲਾਂ ਉੱਡਿਆ ਤੇ ਬੋ ਹੋਇਆ ਵਾ ਇਹ। ਉਹ ਪਰਿਓਂ ਪਰਿਓਂ ਦੀ ਡਾਹ, ਤੂੰ ਗੁੰਝਲ ਪਾ ਦੇਣੀ ਓ। ਗਾਇਸ ਚੈੱਕ ਕਰੋ, ਪਰਿਓਂ ਪਰਿਓਂ ਨਹੀਂ ਡਾਉਣ ਡੇ ਇਹਨੂੰ ਮਸ਼ਦਾਈ ਨੂੰ ਕਹਿਣਾ ਪਰਿਓਂ ਪਰਿਓਂ ਡਾ, ਉਧਰ ਡੋਰ ਖਿਲਰੀ ਆ, ਉਧਰ ਦੀ ਡਾਉਂਦਾ ਡਾਉਂਦਾ ਆਊਗਾ ਤੇ ਗੁੰਝਲ ਨਾ ਪਊਗੀ। ਇਹਨੇ ਗੁੰਝਲ ਪਾ ਕੇ ਤੇ ਕਹਿਣਾ ਉਹ ਗੁੰਝਲ ਪੈ ਗਈ ਜੇ, ਕੱਢੋ ਕੱਢੋ, ਉਧਰ ਗੁੱਡਾ ਸੁੱਟ ਦੇਣਾ ਥੱਲੇ ਇਹਨੇ। ਚੈੱਕ ਕਰੋ, ਇਹਨੇ ਸੁੱਟ ਦੇਣਾ, ਵੇਖੋ ਗੁੱਡਾ ਥੱਲੇ ਆਹ ਗੁੱਡਾ। ਚਲੋ ਇਹ ਗੁੱਡਾ ਫਿਰ ਵੀ ਸਹੀ ਆ, ਇੱਕ ਇਹਨੇ ਵੀ ਸੁੱਟ ਦੇਣਾ ਥੱਲੇ। ਗਾਇਸ ਇਹਨੇ ਵਢਾਤੀ ਜੇ ਗੁੱਡੀ, ਆਹ ਵੇਖੋ ਗੁੱਡਾ ਆਡਾ ਜਾਂਦਾ ਹਵਾ 'ਚ, ਤੇ ਇਹਨੇ ਵਢਾਤੀ। ਉਦਾਂ ਆਪਦੇ ਵਲੌਗ 'ਚ ਕਹਿਣ ਡਿਆ ਸੀ ਵੀ ਮੈਂ ਵਢਾਤੀ ਆ ਜਿਹੜੀ ਗੁੱਡੀ ਸਹੀ ਨਹੀਂ, ਜਿਹੜੀ ਥੱਲੇ ਉਡਾਤੀ ਸੀ। ਤੇ ਹੁਣ ਇਹਨੇ ਆਪ ਗੁੱਡਾ ਇੱਕ ਵਢਾਤਾ ਤੇ ਵੇਖੋ ਹੁਣ ਹੁਣ ਇਹਨੇ ਆਪਦੇ ਵਲੌਗ 'ਚ ਥੋੜੀ ਕਹਿਣਾ ਮੈਂ ਗੁੱਡਾ ਵਢਾਇਆ ਇੱਕ।
ਗੁੰਝਲ ਪੈ ਗਈ ਸੀ।
ਨਹੀਂ ਨਹੀਂ ਯਾਰ, ਜਦੋਂ ਖੈਂਚ ਤੂੰ ਖੈਂਚ ਮਾਰ, ਖੈਂਚ ਹੀ ਨਹੀਂ ਵੱਜੀ ਤੇਰੇ ਕੋਲ, ਇਹਨੂੰ ਪਤਾ ਹੀ ਨਹੀਂ ਲੱਗਾ ਪੇਚਾ ਪੈ ਕਦੋਂ ਗਿਆ ਅਸਲ 'ਚ।
ਸ਼ਾਇਦ ਮਾਰ ਦੂੰ।
ਵੇਖੋ ਪਤੰਗਬਾਜ਼ ਵੇਖੋ, ਪੇਚੇ ਦਾ ਨਹੀਂ ਪਤਾ ਲੱਗਾ ਪੈ ਕਦੋਂ ਗਿਆ।
ਡਾਉਣਾ ਹੁਣ ਹੋਰ ਕੋਈ
ਆੜ ਆਣ ਪਰ ਪੇਚਾ ਤੈਨੂੰ ਅਕਲ ਨਹੀਂ ਲਾਉਂਦੀ, ਤੂੰ ਰਹਿਣ ਹੀ ਦੇ। ਡੋਰ ਉਹਨੇ ਖਿੱਚੀ ਜਾਂਦੀ ਇਹਦੇ ਕੋਲ ਹੁਣ ਵੀ ਡੋਰ ਹੀ ਖਿੱਚ ਲਾਂ ਮੈਂ।
ਭਰਾ, ਪਤਾ ਤੇਰੀ ਅੱਜ ਸ਼ਰਟ ਨਵੀਂ ਪਾਈ ਤੂੰ।
ਪਾਈ ਆ ਕਿ ਤਰੰਗ ਥੋੜੀ ਕਹਿਣਾ ਗੰਦੀ ਹੋ ਜਾਂਦੀ, ਮੈਂ ਨਹੀਂ ਪਾਉਣੀ। ਆਂਦਾ ਤੂੰ ਸ਼ਰਟ ਨਵੀਂ ਪਾਈ ਆ ਤਾਂ ਮੈਂ ਤੇਰੇ ਥੋੜੀ ਕਹਿਣਾ ਗੰਦੀ ਹੋ ਜਾਂਦੀ, ਪਾਉਂਦਾ ਨਹੀਂ ਲੀੜਾਂ ਤਾਂ ਗੰਦੇ ਹੋ ਜਾਣੇ ਆ।
ਆਹ ਨੀ ਗੁੱਡੀ ਸਹੀ।
ਤੈਨੂੰ ਆਜ਼ਾਦ ਹੀ ਨਹੀਂ ਤੇਰੇ ਭਾ ਦੇ, ਤੇਰੇ ਭਾ ਦੀ ਜਿਹੜੀ ਮਰਜ਼ੀ ਲੈ, ਤੈਨੂੰ ਨਹੀਂ ਸਹੀ ਲੱਗਣੀ।
ਲੈ ਆਹ ਤੇ ਵੱਡੀ ਆ। ਉਹ ਰੱਖ ਵੀ ਆਇਆ ਥੱਲੇ।
ਤੇ ਗਾਇਸ ਹੁਣ ਸਾਡਾ ਸ਼ੂਟ ਕੰਪਲੀਟ ਤਾਂ ਨਹੀਂ ਹੋਇਆ, ਪਰ ਕੁਝ ਹੱਦ ਤੱਕ ਸੀਨ ਜਿਹੜੇ ਕੰਪਲੀਟ ਹੋ ਗਏ ਆ। ਉਹ ਸਾਡੇ ਦੋ ਨਵੇਂ ਬੰਦੇ ਹੋਰ ਲੈਣੇ ਸੀ ਵਿੱਚ ਵੀਡੀਓ 'ਚ ਰੋਲ ਹੀ ਕਿਤੇ, ਉਹ ਤਾਂ ਕਰਕੇ ਉਹਨਾਂ ਨੂੰ ਵੀ ਸੱਦ ਲਿਆ। ਹੁਣ ਚੱਲਦੇ ਆ ਘਰ ਨੂੰ ਕਿਉਂਕਿ ਹਨੇਰਾ ਹੋ ਗਿਆ ਕਾਫੀ, ਸੂਰਜ ਢਲ ਗਿਆ ਤੇ ਹੁਣ ਕੁਆਲਿਟੀ ਨਹੀਂ ਉਹ ਜਿਹੜੀ ਆਉਣ ਡਈ। ਪਰ ਆਪਾਂ ਨੂੰ ਕੁਆਲਿਟੀ ਚਾਹੀਦੀ ਬੈਸਟ, ਕਿਉਂਕਿ ਆਪਾਂ ਜਿਹੜੀ ਵੀ ਚੀਜ਼ ਬਣਾਉਣੀ ਆਪਣੀ ਕੋਸ਼ਿਸ਼ ਕਰਨੀ ਹੈ ਕਿ ਵਧੀਆ ਤੋਂ ਵਧੀਆ ਹੀ ਹੋਵੇ। ਹੁਣ ਬਾਕੀ ਜਿੰਨੀ ਵੀ ਫਿਲਮ ਸਾਰੀ ਸਵੇਰੇ ਬਣੂ ਬਣੂਗੀ ਤੇ ਪ੍ਰੈਸ਼ਰ ਵੀ ਬਹੁਤ ਰਹਿਣਾ ਦਿਮਾਗ ਤੇ, ਕੱਲ੍ਹ ਕੱਲ੍ਹ ਖਤਮ ਕਰਨੀ ਆ ਉਹ ਚੀਜ਼। ਤੇ ਚਲੋ ਕੋਈ ਨਹੀਂ, ਜਿੰਨੀ ਕੁ ਵੀ ਹੁਣ ਰਹਿ ਗਈ ਆ ਬਾਕੀ ਹੁਣ ਸਵੇਰੇ ਵੇਖਾਂਗੇ। ਹੁਣ ਚੱਲਦੇ ਆ ਘਰ ਨੂੰ, ਸਾਡੇ ਬੰਦੇ ਵੀ ਸਾਰੇ ਰੈਡੀ, ਹੁਣ ਘਰੇ ਜਾ ਕੇ ਤੁਹਾਨੂੰ ਮਿਲਦੇ ਆ। ਬਾਕੀ ਜੋ ਵੀ ਕੁਛ ਹੋਊਗਾ ਤੁਸੀਂ ਵੇਖ ਹੀ ਲੈਣਾ ਵਲੌਗ 'ਚ। ਤੇ ਗਾਇਸ ਹੁਣ ਅਸੀਂ ਬੈਠੇ ਆ, ਉਹ ਹੀਟਰ ਨੂੰ ਪੈਰ ਵੱਜ ਗਏ ਥੱਲੇ। ਅਸੀਂ ਬੈਠੇ ਆ ਅੰਕਲ ਜੀ ਦੀ ਦੁਕਾਨ ਤੇ, ਮੈਡੀਕਲ ਸ਼ਾਪ ਤੇ, ਤੇ ਹੀਟਰ ਡਏ ਆ ਸੇਕਣ। ਬਾਹਰ ਤਾਂ ਠੰਡ ਹੀ ਬਹੁਤ ਜ਼ਿਆਦੀ ਆ। ਅੱਜ ਜਿੱਦਾਂ ਅਸੀਂ ਵੀਡੀਓ ਬਣਾਉਣ ਡਏ ਤੇ ਵੀਡੀਓ ਬਣਾਉਂਦੇ ਬਣਾਉਂਦੇ ਸਾਨੂੰ ਸ਼ਾਮਾਂ ਪੈ ਗਈਆਂ, ਪਰ ਵੀਡੀਓ ਕੰਪਲੀਟ ਨਹੀਂ ਹੋਈ। ਤੁਹਾਨੂੰ ਪਤਾ ਜਿਹੜੇ ਪ੍ਰੋਜੈਕਟ ਥੋੜ੍ਹੇ ਜਿਹੇ ਵੱਡੇ ਹੋਣ ਨਾ ਤੇ ਇੱਕ ਦਿਨ ਵੀ ਛੋਟੇ ਆ, ਤੇ ਥੋੜ੍ਹੀ ਲੇਟ ਚੱਲ ਹੁੰਦੀ ਵੀਡੀਓ ਬਣਾਉਣੀ, ਤੇ ਬਾਅਦ 'ਚ ਜਦੋਂ ਛੇਤੀ ਸੂਰਜ ਢਲ ਜਾਂਦਾ ਫਿਰ ਪਹਿਲਾਂ ਮਤਲਬ ਬੰਦ ਕਰਨਾ ਪੈਂਦਾ ਸਾਰਾ ਸਿਸਟਮ। ਤੇ ਹੁਣ ਕੀ ਕਰੀਏ, ਹੁਣ ਵੀਡੀਓ ਕੰਪਲੀਟ ਨਹੀਂ ਹੋਈ, ਹੁਣ ਅੱਧੀ ਜਿਹੜੀ ਕੱਲ੍ਹ ਨੂੰ ਬਣਾਵਾਂਗੇ। ਬਾਕੀ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਹੀ ਦਊਂਗਾ ਮੈਂ ਜੋ ਵੀ ਆ। ਹਾਲ ਦੀ ਘੜੀ ਤੇ ਹੀਟਰ ਡਏ ਸੇਕਣ, ਬਾਹਰ ਹੈ ਠੰਡ। ਹੁਣ ਜਾਂਦੇ ਆ ਘਰੇ, ਘਰੇ ਆ ਕੇ ਤੇ ਹੋਰ ਦੇ ਵਲੌਗ ਇੰਨਾ ਕਰਾਂ ਕਰੂੰਗਾ ਨਹੀਂ ਮੈਂ, ਕਿਉਂਕਿ ਉੱਥੋਂ ਹੁਣ ਵਿਖਾਉਣ ਨੂੰ ਕੋ ਹੈ ਵੀ ਨਹੀਂ ਆ। ਬਾਕੀ ਹੁਣ ਸਵੇਰੇ ਸਿੱਧਾ ਕੰਟੀਨਿਊ ਕਰੂੰਗਾ ਇਹ ਵਲੌਗ ਨੂੰ। ਹਾਲ ਦੀ ਘੜੀ ਅਸੀਂ ਹੁਣ ਇੱਥੇ ਬਹਿੰਦੇ ਆ, ਫਿਰ ਜਾਂਦੇ ਆ ਘਰੇ। ਤੁਹਾਨੂੰ ਹੁਣ ਮਿਲਦੇ ਆ ਕੱਲ੍ਹ ਸਵੇਰੇ ਹੀ।
ਤੇ ਗਾਇਸ ਹੁਣ ਹੋ ਚੁੱਕਿਆ ਡੇ ਟੂ ਤੇ ਅੱਜ ਫਿਰ ਲੱਗਿਆ ਸ਼ੂਟ ਕਰਨ, ਫਿਰ ਹੋ ਗਏ ਆ ਰੈਡੀ। ਬੰਦੇ ਵੀ ਆਪਣੇ ਰੈਡੀ, ਸੈਂਟ ਸੁੰਟ ਪਾਉਣ ਡੇ, ਪਰ ਸੈਂਟ ਹੈ ਨਹੀਂ ਇਹਦੇ ਵਿੱਚ।
ਹੈ ਹੀ ਨਹੀਂ ਆ ਤੇ ਪਾਉਣਾ ਕੀ ਆ।
ਹੈਗਾ ਇਹਦਾ ਪ੍ਰੈਸ਼ਰ ਲੀਕ ਹੋ ਗਿਆ, ਮਤਲਬ ਸਾਰਾ ਪ੍ਰੈਸ਼ਰ ਨਿਕਲ ਗਿਆ, ਗੱਲ ਹੀ ਹਵਾ ਜੀ ਨਿਕਲ ਗਈ, ਸੈਂਟ ਸੈਂਟ ਥੱਲੇ ਰਹਿ ਗਿਆ ਵਾ, ਉਹ ਹੁਣ ਨਿਕਲ ਨਹੀਂ ਸਕਦਾ। ਤੇ ਬਾਕੀ ਹੁਣ ਸਾਰੇ ਰੈਡੀ ਆ, ਬੱਸ ਵੀ ਹੈਗੀ ਆ, ਹੁਣ ਚੱਲਦੇ ਆ ਤੇ ਸ਼ੂਟ ਕੰਪਲੀਟ ਕਰਦੇ ਆ।
ਹੈਲੋ। ਹਾਂਜੀ ਹਾਂਜੀ।
ਤਾਂ ਗਾਇਸ ਹੁਣ ਆ ਵੀਰ ਦੇ ਹੋ ਗਿਆ ਰੋਲ ਕੰਪਲੀਟ ਤੇ ਇਹ ਚੱਲਿਆ ਘਰ ਨੂੰ, ਇਹਨੇ ਜਾਣਾ ਬਾਬੇ ਦੇ ਗੁਰਦੁਆਰਾ ਟਾਹਲਾ ਸਾਹਿਬ।
ਹੁਣ ਘਰੇ ਚੱਲ
ਤੇ ਅਸੀਂ ਹੁਣ ਦੂਜੀ ਲੋਕੇਸ਼ਨ ਤੇ ਚੱਲੇ ਆ ਜਿੱਥੇ ਦੂਜੇ ਰੋਲ ਕਰਨੇ। ਮੈਂ, ਪਾਰਸ, ਹੁਸਨ ਤੇ ਵੀਰ, ਤਿੰਨੇ ਚਾਰੇ ਜਣੇ।
ਚਲੋ। ਲੋਟਦਾ ਮੈਂ ਰਹਿ ਗਿਆ ਤੇ ਗੁੱਡਾ
ਚਾਬੀ ਲੈ ਗਿਆ ਸ਼ੇਰਾ ਲਾ ਤੋਂ ਨਾਲ ਹੀ ਇਹਦੀ।
ਚਲੋ ਚੱਲੀਏ।
ਓਏ ਪੁੱਛੋ ਉਹਨੂੰ, ਚਾਬੀ ਵੀ ਨਾਲ ਲੈ ਗਏ ਓ। ਚਾਬੀ ਲੋਕੇਸ਼ਨ ਲੱਭੋ ਜਾ ਕੇ।
ਚਾਬੀ ਲੈ ਗਿਆ ਬੰਦਾ ਸਾਡਾ ਦੂਜੇ ਨਾਲ ਹੀ ਆ ਮੋਟਰਸਾਈਕਲ ਦੀ। ਤੇ ਗਾਇਸ ਹੁਣ ਆ ਗਏ ਆ ਘਰੇ ਤੇ ਰੋਟੀ ਰਾਟੀ ਵੀ ਖਾ ਲਈ ਆ। ਤੇ ਬੰਦਾ ਸਾਡਾ ਇੱਕ ਗਿਆ ਸੀ ਭੱਜ, ਉਹਨੂੰ ਘੇਰ ਘੂਰ ਕੇ ਲਿਆਉਣ ਲੱਗੇ ਵੀ ਭਰਾ ਵੀਰ ਵੀਡੀਓ ਦਾ ਐਂਡ ਕਰਾ ਜਾ। ਤੇ ਹੁਣ ਉਹ ਆਉਣ ਡਿਆ ਵਾ, ਜਸਵਿੰਦਰ ਵੀਰ ਲੈਣ ਗਿਆ, ਜਸਵੀਰ ਉਹਨੂੰ ਲੈ ਕੇ ਆਊਗਾ ਤੇ ਫਿਰ ਵੀਡੀਓ ਕਰਦੇ ਆ ਕੰਪਲੀਟ। ਤੇ ਹੁਸਨ ਵੀ ਮੇਰੇ ਲੱਗ ਗਈ ਆ। ਹੈਲੋ ਕਰ, ਕੁਛ ਬੋਲ ਅੱਜ ਵਧੀਆ ਜਿਹਾ ਬੋਲ ਜਾ, ਘੈਂਟ ਜੀ ਕੋਈ ਗੱਲ ਕਰ ਅੱਜ,
ਘੈਂਟ ਹੋਈ
ਗੱਲ ਕਰ ਘੈਂਟ ਜੀ, ਸਾਡਾ ਵਲੌਗ ਵੱਡਾ ਹੋਵੇ, ਘੈਂਟ ਘੈਂਟ ਜੀ ਗੱਲ ਕਰ ਕੋਈ ਕਰ
ਘੈਂਟ ਜੀ। ਇਹੋ ਗੱਲ ਕਹਿਣ ਡਿਆ ਵੀ ਯਾਰ ਸਪੋਰਟ ਕਰਿਆ ਕਰੋ, ਇੰਨੀ ਮਿਹਨਤ ਕਰਨ ਡਏ ਆ ਤੁਹਾਡੇ ਸਾਹਮਣੇ, ਧੁੱਪੇ ਵੀ ਖਪਦੇ ਆ, ਚੱਲ ਧੁੱਪੇ ਹੁਣ ਤਾਂ ਖਪਦੇ ਆ ਵੀ ਅਸੀਂ ਕਾਮਯਾਬ ਹੋ ਜਾਈਏ।
ਉੱਚੀ। ਧੁੱਪੇ ਤਾਂ ਖਪਦੇ, ਹੁਣ ਧੁੱਪ ਆ, ਠੰਡ 'ਚ ਵੀ ਖਪਦੇ ਹੀ ਆ।
ਹਾਂ ਨਹੀਂ ਨਹੀਂ, ਉਹ ਨਹੀਂ ਗੱਲ, ਵੈਸੇ ਵੀ ਗਰਮੀਆਂ 'ਚ ਵੀ ਧੁੱਪੇ ਖਪਦੇ ਹੀ ਆ, ਮਿਹਨਤ ਬੜੀ ਕਰੀ ਦੀ, ਪਰ ਹਜੇ ਤੱਕ ਉਹੋ ਜਿਹਾ ਰਿਸਪੌਂਸ ਨਹੀਂ ਮਿਲ ਰਿਹਾ।
ਹਾਂ,
ਪਰ ਆਹੋ, ਤੇ ਬਾਕੀ ਯਾਰ ਅਸੀਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦੇ ਜਿਹਦਾ ਕਰਕੇ ਕਹਿ ਨਾ ਪੂਰੀ ਅਸੀਂ ਆਪਣੇ ਲੋਕ ਕੇ ਬਣਾਉਂਦੇ ਆ, ਪਰ ਤੁਸੀਂ ਯਾਰ ਸਪੋਰਟ ਕਰਿਆ ਕਰੋ ਪਲੀਜ਼।
ਰਿਸਪੌਂਸ ਆਪਾਂ ਆਪਣੇ ਲਈ ਸੌ ਪਰਸੈਂਟ ਦੇਈਦਾ। ਤੇ ਕੋਈ ਗੱਲ ਨਹੀਂ, ਹੁਣ ਵੀਡੀਓ ਕੰਪਲੀਟ ਕਰਕੇ ਫਿਰ ਤੁਹਾਨੂੰ ਮਿਲਦੇ ਆ। ਤੇ ਧੁੱਪ ਬੜੀ ਉੱਤੇ ਲੱਗਣ ਡਈ, ਅਸੀਂ ਤਾਂ ਕਰਕੇ ਮੂੰਹ ਦੇ ਉੱਤੇ ਕੋਟ ਲਾਇਆ ਆ। ਏਸੀਪੀ ਸਾਹਿਬ ਨੇ ਤੇ ਇੱਧਰ ਗੁੱਡੀਆਂ ਉੱਡਣ ਡੀਆਂ ਸਾਡੇ। ਓਏ ਪੰਛੀ ਤੇ ਉੱਡਣ ਹੀ ਡਿਆ, ਗੁੱਡੀਆਂ ਵੀ ਉੱਡਣੀਆਂ। ਇੱਕ ਗੁੱਡੀ ਉੱਡਣ ਦੀ ਸਿਰਫ, ਨਹੀਂ ਦੋ, ਦੋ, ਦੋ ਨਹੀਂ ਤਿੰਨ। ਇੱਕ ਗੁੱਡੀ ਆ, ਇੱਕ ਗੁੱਡੀ ਆ ਉਹ, ਨਹੀਂ ਦੋ ਗੁੱਡੀਆਂ ਉੱਧਰ ਉੱਡਣੀਆਂ, ਇੱਕ ਆ ਦੇਖੋ। ਚਲੋ ਠੀਕ ਹੈ, ਹੁਣ ਤੁਹਾਨੂੰ ਫਿਰ ਬਾਅਦ ਚ ਹੀ ਮਿਲਦੇ ਆ। ਆ ਲੈਣ ਦੋ ਬੰਦੇ ਸਾਡੇ ਪੂਰੇ, ਫਿਰ ਤੁਹਾਡੇ ਨਾਲ ਕਰਦੇ ਗੱਲਬਾਤ ਕੋਈ। ਤੇ ਗਾਇਸ ਆ ਸਾਡੇ ਕੋਲ ਚਾਈਨਾ ਡੋਰ ਦੀ ਗੇਸ਼ ਪੂਰੀ ਦੀ ਪੂਰੀ, ਆਪਾਂ ਇਹਨੂੰ ਪੂਰੀ ਨੂੰ ਵੱਢਣਾ ਸਿੰਗਲ ਧਾਗਾ ਡੋਰ ਦੇ ਨਾਲ, ਵੇਖਣਾ ਭਲਾ ਵੱਢੀ ਜਾਂਦੀ ਕਿ ਨਹੀਂ। ਇਹ ਚੀਜ਼ ਵੇਖਣੀ ਪੱਕੀ ਕਿਹੜੀ ਆ ਇਹਦੇ ਵਿੱਚ। ਆਹ ਹੁਣ ਵੇਖ ਲਓ ਪੂਰੀ ਦੀ ਪੂਰੀ ਗੇਸ਼ ਆ, ਆਈ ਤਾਂ ਕਿੱਡੀ ਮੋਟੀ, ਕਿੰਨੀਆਂ ਲੇਅਰਾਂ ਹੋਣਗੀਆਂ, ਘੱਟੋ ਘੱਟ ਚਾਲੀ ਪੰਜਾਹ ਲੇਅਰਾਂ ਵਾ। ਇਹਦੇ ਵਿੱਚ ਆਪਾਂ ਸਿਰਫ ਆ ਸਿੰਗਲ ਧਾਗਾ ਪਾਉਣਾ, ਵੇਖਣਾ ਭਲਾ ਵੱਢੀ ਜਾਂਦੀ ਕਿ ਨਹੀਂ ਵੱਢੀ ਜਾਂਦੀ। ਉਮੀਦ ਤੇ ਪੂਰੀ ਆ, ਬਾਕੀ ਵੇਖੋ, ਚੈੱਕ ਕਰੋ ਹੁਣ, ਚੈੱਕ ਕਰ ਰਿਹਾ ਹੁਣ ਵੱਢੀ ਜਾਂਦੀ।
ਆਹ ਵੇਖੋ, ਕੁਝ ਹੱਦ ਤੱਕ ਤੇ ਵੱਢੀ ਗਈਆਂ। ਆਹ ਵੇਖੋ, ਅੱਧੀ ਵੱਢੀ ਗਈ, ਅੱਧੀ ਰਹਿ ਗਈ ਆ। ਮਤਲਬ ਤੀਹ ਪਰਸੈਂਟ ਤੀਹ ਪਰਸੈਂਟ ਰਹਿੰਦੀ ਆ, ਬਾਕੀ ਵੱਢਤੀ ਸੱਤਰ ਪਰਸੈਂਟ। ਆ ਵੀ ਵੇਖੋ ਕਿੰਨੀ ਕੁ ਆ, ਕੋਈ ਨਹੀਂ ਰਹਿੰਦੀ, ਬਸ ਆਹ ਹੋਈ ਆ ਚਾਰ ਪੰਜ ਧਾਗੇ। ਇਹ ਵੀ ਤੁਹਾਨੂੰ ਵਾਢੇ ਵਿਖਾਉਂਦੇ ਹੁਣ। ਸਿਰਫ ਗਿਣਤੀ ਦੇ ਆ ਦਸ ਧਾਗੇ ਹੋਣੇ ਆ ਪੰਜਾਹ ਸੱਠਾਂ ਦੇ ਵਿੱਚੋਂ, ਦਸ ਰਹਿ ਗਏ। ਇਹ ਵੀ ਹੁਣ ਤੁਹਾਨੂੰ ਵੱਢ ਕੇ ਵਿਖਾਉਂਦੇ ਆ। ਮੱਖਣ ਕੀ ਤਰ੍ਹਾਂ ਜਾਏਗਾ ਜੇ ਮੱਖਣ ਕੀ ਤਰ੍ਹਾਂ ਗਈ ਨਾ। ਚੈੱਕ ਕਰੋ ਗਾਇਸ, ਆਹ ਵੀ ਟੁੱਟ ਗਈ ਵੈਸੇ, ਆਹ ਵੀ ਟੁੱਟ ਗਈ ਆ ਉਹਦਾ, ਪਰ ਆ ਵੀ ਵੱਢੇ ਗਏ। ਆ ਵੇਖੋ, ਤਾਈਓ ਆਖੀ ਦਾ ਧਾਗਾ ਡੋਰ ਵਰਤੋ, ਥੋੜੀ ਜਿਹੀ ਪੱਕੀ ਵਰਤ ਲਓ। ਆ ਤਾਂ ਗਿੱਲੀ ਸੀ ਥੋੜੀ ਜਿਹੀ, ਤਾਂ ਕਰਕੇ ਥੋੜੀ ਜਿਹੀ ਪੱਕੀ ਵਰਤੋ ਤੇ ਚਾਈਨਾ ਡੋਰ ਨੂੰ ਨਾ ਵਰਤੋ। ਚਾਈਨਾ ਡੋਰ ਵੈਸੇ ਮਾੜੀ ਹੁੰਦੀ ਹੈ, ਹਵਾ ਬਣਾਇਆ ਵੀ ਬੜੀ ਪੱਕੀ ਬੜੀ ਪੱਕੀ, ਤੇ ਇੰਨੀ ਪੱਕੀ ਹੁੰਦੀ ਨਹੀਂ ਉਹ। ਤਾਂ ਗਾਇਸ ਹੁਣ ਹੁਸਨ ਗਿਆ ਗੁੱਡਾ ਫੜਨ, ਉਹ ਡਿੱਗਾ ਪੈਲੀ 'ਚ ਤੇ ਇਹਨੂੰ ਘੱਲਿਆ ਹੋਣਾ ਸੀ, ਕਿਹਾ ਗੁੱਡਾ ਫੜ ਕੇ ਲਿਆ, ਉਹ ਪਿਆ ਫੜ ਕੇ ਲਾਊਗਾ, ਆਪੇ ਡਾਵਾਂਗੇ ਇਹਨੂੰ ਬਾਅਦ। ਸੀਨ ਤੇ ਕਰ ਲਏ ਆ, ਬੜੇ ਔਖੇ ਸੀਨ ਹੋਏ ਆ। ਸ਼ੇਰੇ ਵੀਰ ਦੇ ਬੜੇ ਰੀਟੇਕ ਹੋਏ ਇਹਦੇ ਵਿੱਚ, ਬਹੁਤ ਹੀ ਜ਼ਿਆਦਾ ਰੀਟੇਕ ਲਿਆ ਤੇ ਚਲੋ ਹੋ ਗਿਆ ਸੀਨ। ਚਲੋ ਕੋਈ ਨਹੀਂ, ਹੋ ਜਾਂਦਾ ਕਈ ਵੇਲੇ ਜਦੋਂ ਗਰਾਰੀ ਹਟ ਜੇ ਫਿਰ ਅੜ ਹੀ ਜਾਂਦੀ ਆ। ਬਾਕੀ ਕੋਈ ਨਹੀਂ, ਹੁਣ ਚੱਲਦੇ ਆ, ਬਾਕੀ ਸੀਨ ਕਰਦੇ ਕੰਪਲੀਟ ਤੇ ਫਿਰ ਤੁਹਾਨੂੰ ਮਿਲਦੇ ਆ। ਆ ਟੈਂਕੀ ਵੇਖੋ ਸਾਡੇ ਪਿੰਡ ਦੀ, ਤੇ ਗੁੱਡਾ ਇਹਨੇ ਫੜ ਲਿਆ। ਆਹ ਵੇਖੋ, ਹੁਣ ਗੁੱਡਾ ਲਿਆ ਇਹਨੇ ਲੁੱਟ, ਤੇ ਹੁਣ ਚੱਲਦੇ ਘਰ ਨੂੰ। ਤੇ ਗਾਇਸ ਹੁਣ ਵੀਡੀਓ ਹੋ ਗਈ ਕੰਪਲੀਟ ਸਾਡੀ ਤੇ ਹੁਣ ਅਸੀਂ ਚੱਲੇ ਆ ਘਰ ਨੂੰ ਵਾਪਸ।
ਹਾਂਜੀ, ਚਲੋ ਠੀਕ ਹੈ ਜੀ, ਬਾਏ Bye bye.
ਆ ਆ ਇਹੋ ਕਾਤਲ ਜਾਂਦਾ। ਤੇ ਹੁਣ ਚੱਲਦੇ ਆ ਘਰੇ। ਚੱਲੀਏ ਮਿੱਤਰੋ। ਸ਼ਾਰਟ ਵੀ ਬਣਾ ਲਏ, ਦੋ ਚਾਰ ਬਣਾਉਣੇ ਸੀ ਉਹ ਵੀ ਬਣਾ ਲਏ। ਤੇ ਗੁੱਡੀ ਬਹੁਤ ਜ਼ਿਆਦਾ ਉੱਡਣ ਦੀ ਅੱਜ ਇੱਥੇ, ਚੈੱਕ ਕਰੋ। ਹੁਣ ਚੱਲਦੇ ਆ ਘਰੇ, ਹੁਸਨ ਵੀ ਆ, ਆ ਬੈਠਾ ਹੁਸਨ। ਤੇ ਚੱਲਦੇ ਹੁਣ ਤੁਹਾਨੂੰ ਬਾਅਦ ਘਰੇ ਆ ਕੇ ਮਿਲਦੇ ਆ। ਗਾਇਸ ਹੁਣ ਆ ਗਏ ਆ ਘਰੇ ਤੇ ਕੱਪੜੇ ਚੇਂਜ ਕਰ ਲਿਆ ਤੇ ਚਾਹ ਪੀਣ ਡਏ। ਹੁਣ ਇੱਧਰ ਚੈੱਕ ਕਰੋ, ਤੇ ਇੰਨੇ ਗੁੱਡਾ ਬੋ ਕਰਵਾ ਲਿਆ। ਆ ਸਾਡਾ ਚੱਲ ਗਿਆ ਗੁੱਡਾ ਪਰੇ, ਹੁਸਨ ਨੇ ਬੋ ਕਰਵਾਤਾ ਮਹਾਰਥੀ ਨੇ। ਚਲੋ ਕੀ ਕਰ ਸਕਦਾ। ਉਹ ਵੇਖੋ ਗੁੱਡਾ ਇੱਕ ਬੋ ਹੋਇਆ, ਪਰ ਇਹ ਹੱਥ ਕਿਹਦੇ ਆਊਗਾ ਇਹ ਵੇਖਣ ਵਾਲੀ ਗੱਲ ਹੈ। ਸਾਡੇ ਤੇ ਨਹੀਂ ਆਉਂਦਾ ਕਿਉਂ ਵੀ ਚਲੀ ਪਰੇ ਗਿਆ, ਪਰ ਡੋਰ ਬਹੁਤ ਜ਼ਿਆਦੀ ਆ, ਉਹ ਸਾਹਮਣੇ ਕੋਠੀ ਵਾਲੇ ਨੇ ਪੈਣ ਡਈ ਆ। ਚਲੋ ਕੋਈ ਨਹੀਂ, ਨਹੀਂ ਆਉਂਦਾ ਜ਼ਿਆਦਾ ਨਾ ਆਵੇ ਸਾਡੇ ਕੋਲ ਤਰ੍ਹਾਂ ਪੈ ਗੁੱਡੇ, ਪਰ ਇਹਨੇ ਜਿਹੜਾ ਗੁੱਡਾ ਬੋ ਕਰਵਾਇਆ ਨਾ, ਵੇਖੋ ਹੁਣ
ਉਹ ਸਿੱਧੀ ਟੰਨੀ ਗਿਆ ਉਧਰ ਗੁੱਲੂ ਕੋਠੇ,
ਨਹੀਂ ਸ਼ਰਮ ਕਰਨੀ ਚਾਹੀਦੀ ਇਹਨੂੰ।
ਓਏ ਪਈ ਉਹ ਐਂਦੀ ਚੱਲ ਜੀ।
ਸਿੱਧੀ ਗੁੱਲੂ ਕੋਠੇ ਜਾ ਕੇ ਦੇ
ਜਾਏ ਕਿ ਫੜ ਲਿਆ ਕਿਸੇ ਨੇ, ਫੜ ਲਿਆ, ਉਹ ਦੇਖੋ ਪਕੜ ਲਿਆ ਕਿਸੇ ਨੇ।
ਯਾਰ ਲਵੇਟ ਨੂੰ ਡੋਰ ਨੂੰ ਚੱਲੀਏ ਆਪਾਂ।
ਤਾਂ ਗਾਇਸ ਕੁੱਤਾ ਚੈੱਕ ਕਰੋ ਚਾਚੇ ਦਾ, ਆ ਚੈੱਕ ਕਰੋ ਕਿੱਡਾ ਤਗੜਾ ਪਾਲਿਆ ਪੂਰਾ ਸ਼ੌਂਕ ਨਾਲ ਕੇ।
ਤੁਹਾਡਾ ਦਾ ਵੀ ਇਦਾਂ ਦਾ ਇਦਾਂ ਦਾ ਹੀ ਗੁਰੂਆ।
ਇਹਦਾ ਨਾਂ ਭੋਲਾ ਵਾ, ਭੋਲੇ ਭੋਲੇ, ਆਹ ਵੇਖੋ ਵੇਂਦਾ ਨਾ, ਭੋਲੇ ਭੋਲੇ ਭੋਲੇ, ਚੈੱਕ ਕਰੋ।
ਭੋਲੇ ਨੂੰ ਬਾਹਰ।
ਹੂੰ।
ਭੋਲੇ ਦਾ ਡਰ ਲੱਗਦਾ ਏ।
ਆਈ ਭੋਲਾ।
ਨਹੀਂ ਡਰ ਲੱਗਦਾ।
ਗਾਇਸ, ਹੁਣ ਹੋ ਗਈ ਰਾਤ, ਉਹ ਵੀ ਪੂਰੀ, ਤੇ ਜਿਵੇਂ ਤੁਸੀਂ ਵੇਖਿਆ ਅਸੀਂ ਕਰਨ ਡਏ ਆ ਵੀਡੀਓ ਸ਼ੂਟ, ਤੇ ਵੀਡੀਓ ਸ਼ੂਟ ਹੋ ਗਈ ਆ, ਹੁਣ ਬਸ ਐਡਿਟ ਕਰਕੇ ਅਪਲੋਡ ਕਰਨੀ ਆ। ਤੇ ਦੋ ਦਿਨ ਲੱਗ ਗਏ ਸਾਨੂੰ, ਉਹਦੇ ਚੱਕਰ ਦੇ ਵਿੱਚ ਵਲੌਗ ਵੀ ਨਹੀਂ ਇੰਨਾ ਬਣਿਆ, ਕਿਉਂਕਿ ਇਸੇ ਫੋਨ ਦੇ ਵਿੱਚ ਤੇ ਵੀਡੀਓ ਸ਼ੂਟ ਕਰਨੇ ਹਾਂ, ਹਾਲੇ ਮੇਰਾ ਸਾਰਾ ਧਿਆਨ ਉਧਰਲੇ ਪਾਸੇ ਹੀ, ਉਧਰ ਡਏ ਹਾਂ ਸਭ ਕੁਝ ਕਰਨ ਤੇ, ਇੰਨਾ ਵਲੌਗ ਨਹੀਂ ਨਿਕਲਿਆ। ਬਾਕੀ ਅੱਜ ਡੇ ਟੂ ਆ ਜਿਵੇਂ ਤੁਹਾਨੂੰ ਦਿਖਾਇਆ, ਤੇ ਕੋਈ ਗੱਲ ਨਹੀਂ, ਹੁਣ ਆਪਾਂ ਇੱਦਾਂ ਡੇ ਥ੍ਰੀ ਨੂੰ ਵਲੌਗ ਕੰਟੀਨਿਊ ਕਰਾਂਗੇ। ਤੇ ਹੁਣ ਤੁਹਾਨੂੰ ਮਿਲਦੇ ਆ ਕੱਲ੍ਹ ਸਵੇਰੇ ਹੀ। ਹੈਲੋ ਗਾਇਸ, ਤੇ ਅੱਜ ਆ ਦਿਨ ਤੀਜਾ, ਤੇ ਹੁਣ ਆਪਾਂ ਖਾਂਦੇ ਆ ਪਹਿਲਾਂ ਕਾਜੂ ਕਤਲੀ, ਬਰਫੀ ਨੂੰ ਕਹਿੰਦੇ ਸ਼ਾਇਦ ਕਾਜੂ ਕਤਲੀ, ਨਾਲਾ ਗੱਚਕ ਆ ਇਹ, ਮਤਲਬ ਨਵੇਂ ਤਰੀਕੇ ਦੀ ਗੱਚਕ ਆ ਕੋਈ, ਇਹ ਵੀ ਖਾਂਦੇ ਆ। ਇਹ ਖਾ ਕੇ ਤੇ ਟੇਸਟ ਕਰਦੇ ਆ, ਫਿਰ ਵੀ ਨਹੀਂ ਕਰਨਾ। ਮੈਂ ਡਿਆ ਵੀਡੀਓ ਐਡ ਕਰਨ, ਇਹੋ ਵੀਡੀਓ ਜਿਹਦਾ ਵਲੌਗ ਆ। ਅੱਜ ਤੀਜਾ ਦਿਨ ਆ ਨਾ, ਵੀਡੀਓ ਕੱਲ ਕੰਪਲੀਟ ਹੋ ਗਈ ਤਾਂ ਅੱਜ ਇਹਨੂੰ ਐਡ ਡਿਆ ਕਰਨ, ਮੈਂ ਤਾਂ ਐਡ ਕਰਦਾ ਵਾਂ, ਫਿਰ ਤੁਹਾਨੂੰ ਮਿਲਦਾ ਹੁਣ ਮੈਂ। ਨਾਲੇ ਆ ਖਾ ਕੇ ਵੇਖਨੇ ਕਿੱਦਾਂ ਦੀ ਆ। ਗਾਇਸ, ਹੁਣ ਅਸੀਂ ਆਏ ਆ ਘੁੰਮਣ ਫਿਰਨ ਇਦਾਂ ਹੀ, ਡਾਕਟਰ ਸਾਹਿਬ ਤੇ ਉਹ ਵੀਰ। ਤੇ ਮੌਸਮ ਚੈੱਕ ਕਰੋ ਤੁਸੀਂ, ਠੰਡ ਦਾ ਮੌਸਮ, ਠੰਡ। ਉਹ ਵੇਖੋ ਨੇਤਾ ਆਉਣ ਡਿਆ, ਮਤਲਬ ਮੁਖੀਆ, ਸਰਪੰਚ ਮੁਖੀਆ ਜੀ। ਤੇ ਇੱਧਰ ਚੈੱਕ ਕਰੋ ਮੌਸਮ, ਧੁੰਦ ਪੈਣ ਡਈ ਥੋੜੀ ਥੋੜੀ, ਪਰ ਕੋਈ ਗੱਲ ਨਹੀਂ, ਠੰਡ ਆ ਤੇ ਪੈਣੀ ਆ ਧੁੰਦ। ਬਾਕੀ ਹੁਣ ਘਰੇ ਜਾਂਦੇ, ਘਰੇ ਆ ਕੇ ਤੁਹਾਨੂੰ ਮਿਲਦੇ ਆ। ਤੇ ਗਾਇਸ, ਅੱਜ ਆ ਦਿਨ ਚੌਥਾ, ਤੇ ਪਰ ਵਲੌਗ ਕੰਟੀਨਿਊ ਇਦਾਂ ਹੀ ਹੋਣ ਡਿਆ, ਚਾਰ ਦਿਨ ਹੋ ਗਏ ਲਗਾਤਾਰ ਹੀ। ਤੇ ਅੱਜ ਬਣਾਇਆ ਗਜਰੇਲਾ, ਉੱਤੋਂ ਪੈਣ ਡਿਆ ਮੀਂਹ, ਚੈੱਕ ਕਰੋ ਮੀਂਹ ਕਿੰਨਾ ਲੱਥਾ ਆ, ਥੱਲੇ ਚੈੱਕ ਕਰੋ ਹੁਣ ਤੁਸੀਂ, ਤੇ ਆਹ ਚੈੱਕ ਕਰੋ ਪਹਿਲਾਂ, ਹੈਗਾ ਨਾ ਪੂਰੇ ਅੱਤ। ਹੁਣ ਖਾਂਦੇ ਆ, ਬਹੁਤ ਜ਼ਿਆਦਾ ਸਵਾਦ ਬਣਿਆ, ਮੈਂ ਆਪ ਬਣਾਇਆ ਇਹ।
ਦੁਬਾਰਾ
ਪਹਿਲਾਂ ਆਊਗਾ ਆ ਮੰਗਦਾ ਆ ਮੰਗਦਾ ਆ ਮੰਗਦਾ ਆ ਮੰਗਦਾ, ਜਿਹੜਾ ਤੈਨੂੰ ਚਾਹੀਦਾ ਤੂੰ ਚੁੱਕ ਲੈ।
ਇਹ ਬਾਹਰ ਹੈ, ਇਹ ਬਾਹਰ ਕਰ ਰਹੇ ਹੁਣ। ਹੁਣ ਫੇਰ ਬਾਕੀ ਦੇ
ਥ੍ਰੀ ਟੂ ਵਨ ਗੋ। ਜਾ ਜਾ, ਮੈਂ ਕਿਹਾ ਵਾ
ਜਾਓ ਹਲੇ ਵਾਪਸੀ।
ਥ੍ਰੀ ਇੱਥੇ ਆ, ਜਿਹੜਾ ਮੈਂ ਜਿਹੜਾ ਪਹਿਲਾਂ ਪਹਿਲਾਂ ਉਹਨੂੰ ਨਹੀਂ ਮਿਲਣਾ। ਇਹ ਜਾ, ਥ੍ਰੀ ਟੂ ਵਨ, ਚਲੋ। ਇਹਨੇ ਤਾਂ ਹੱਥ ਨਹੀਂ ਲਾਇਆ।
ਚੱਲ ਕੋਈ ਨੀ, ਜਿਹੜਾ ਜਿਹੜਾ ਲਾ ਕੇ ਗਿਆ ਉਹਨੂੰ ਦੇ।
ਚਲੋ ਹੁਣ ਆਹ ਦੋ ਰਹਿ ਗਏ, ਇਹਨੇ ਮੈਂ ਤੁਹਾਨੂੰ ਦੇ ਦੋ ਵਧੀਆ, ਠੀਕ ਆ। ਚਲੋ ਹੁਣ ਤੁਹਾਡੇ ਦੋਵਾਂ ਦੇ ਉਹ ਤਾਂ ਚੈਲੰਜ ਜ਼ਿਆਦਾ ਹੀ ਤਾਂ ਕਿੱਦਾਂ ਮਿਲ ਜਾਣਗੇ।
ਸੋ ਗਾਇਸ, ਚੈਲੰਜ ਕਰਨ ਡਿਆ ਜਿਹੜਾ ਮੈਨੂੰ ਮਤਲਬ ਹੱਥ ਲਾ ਕੇ ਜਾਊ ਨਾ ਪਹਿਲਾਂ।
ਉਹਨੇ ਹੱਥ ਨਹੀਂ ਲਾਇਆ, ਉਹਨੇ ਹੱਥ ਨਹੀਂ ਲਾਇਆ ਇਧਰ ਨੇ।
ਉਹਦੇ ਹੱਥ ਹੀ ਨਹੀਂ ਲਾਇਆ।
ਨੀਲੀ ਨੀਲੀ ਟੀ ਸ਼ਰਟ ਦਾ ਹੱਥ ਨਹੀਂ ਲਾਇਆ। ਤੇ ਗਾਇਸ ਅੱਜ ਡਏ ਹਾਂ ਅਸੀਂ ਚੈਲੰਜ ਕਰਾਉਣ ਬੱਚਿਆਂ 'ਚ। ਇਹਨਾਂ ਨੂੰ ਦੋ ਦੋ ਗੋਲੀਆਂ ਵੱਧ ਦੇ ਦੀ ਮੇਰੇ ਵੱਲੋਂ ਵੀ।
ਆਹੋ।
ਠੀਕ ਆ ਵੀਰੇ। ਮੈਨੂੰ ਮੈਂ ਤਾਂ ਅੱਗੇ ਆ ਮੇਰੇ।
ਤੇ ਗਾਇਸ ਹੁਣ ਇਹਨਾਂ ਨੂੰ ਮਿਲਣਗੇ ਦੋ ਗੋਲੀਆਂ, ਮੇਰੇ ਢਾਵੇਂ ਮਿਲਣਗੇ ਜਿਹੜੇ ਉਹ ਵੱਖਰੇ ਤੇ ਇਹਨਾਂ ਨੂੰ ਮਿਲ ਜਿਹੜੇ ਕਿਹੜਾ ਰਹਿ ਗਿਆ, ਕਿਹੜਾ ਮੁੰਡਾ ਰਹਿ ਗਿਆ ਇੱਥੇ?
ਕੋਲੋਂ ਦੋ ਦੋ ਤਿੰਨ ਤਿੰਨ ਗੋਲ ਆ ਆ ਰਹਿ ਗਿਆ।
ਇੱਕ ਆਹ ਰਹਿ ਗਿਆ, ਇਹਨੂੰ ਦੂਜਾ ਦੇਣਾ ਸੀ ਟਾਵਾਂ ਉੱਥੋਂ ਮੈਂ ਆਹ ਫੜੋ, ਵੇਟ ਕਰੋ ਇੱਥੇ, ਮੈਂ ਲੈ ਕੇ ਆਉਣਾ, ਫੜੋ।
ਅੱਛਾ ਅੱਛਾ।
ਆਹ ਫੜ ਕੇ ਰੱਖ ਲੈਣਾ, ਦੇਣੀਆਂ ਨਹੀਂ ਮੈਨੂੰ, ਰਹਿਣ ਚੱਲ।
ਪਾਗਲ ਹੋਣੇ। ਸਹੀ ਗੱਲ।
ਆ ਇਹਨੇ ਹੱਥ ਨਹੀਂ ਲਾਇਆ ਇਹਨੇ।
ਆ ਵੀ ਸੋਨੇ ਆ ਵੀ ਦਾ ਤੈਨੂੰ।
ਆ ਸਗੋਂ ਆਹ ਸਭ ਤੋਂ ਪਹਿਲਾਂ ਉਹ ਮੁੰਡਾ ਜਿੱਤਿਆ, ਤੂੰ ਜਿੱਤਿਆ ਨਾ ਸਭ ਤੋਂ ਪਹਿਲਾਂ ਜਿੱਤਿਆ, ਫੇਰ ਆ ਫੇਰ ਆ ਉਹ ਤੇ ਫਾਡੀ ਰਹਿ ਗਿਆ, ਹਰੀ ਗਿਆ।
ਸਾਡੀ ਮੈਂ ਪੈਰ ਪੀੜ ਹੁੰਦਾ ਹੈ ਤੇ ਵੇਖ ਲਓ।
ਕਿਉਂ ਪੈਰਾਂ ਨੂੰ ਕੀ ਹੋਇਆ?
ਆ ਕਾਲੀ ਪਈ ਹੁੰਦੀ
ਇਹ ਪੈਲੀਆਂ ਚ ਆ ਕੇ ਗੁੱਡੇ ਲੁੱਟਦੇ ਆ, ਤਾਂ ਕਰਕੇ ਪੈਰ ਹੀ ਪੀੜ ਹੋਣੇ ਆ।
ਮੈਂ ਵੀ ਕਾਲੀ ਕਾਲੀ ਪੈ ਜਾਂਦੀ ਆ। ਆ ਤਾਂ ਮੈਨੂੰ ਸੋਹਣਾ ਲੱਗਾ।
ਅੱਛਾ ਇਹ ਲਿਆ ਤੂੰ, ਤੂੰ ਕਿਹੜਾ ਲਿਆ?
ਮੈਂ ਇਹ ਸੋਹਣੇ ਅੱਗਾ ਸੋਨੇ।
ਅੱਛਾ ਸੋਨੇ ਰੰਗ ਲਿਆ ਤੂੰ।
ਸੋਨਾ ਚਾਂਦੀ ਸਾਨੂੰ
ਸਾਨੂੰ ਕੋਈ ਨਹੀਂ ਮਿਲਿਆ, ਸਾਨੂੰ ਵੀ ਤੇ ਲੱਗਾ।
ਹੁਣ ਕੱਢ ਕੇ ਦਊਗਾ ਨਾ।
ਵੀ ਤੇ ਲੱਗਾ ਵੇ।
ਵਿਆਹ ਕੱਢਣਾ ਹੋਵੇ ਅੰਦਰ ਬੋਤਲ ਚੋਂ। ਆ ਜਾਓ ਇੱਧਰ। ਤੇ ਗਾਇਸ ਕਿੰਨੇ ਹੋ ਗਏ?
ਆ ਮੈਨੂੰ ਸੋਨੇ
ਤਿੰਨ ਹੋ ਗਏ ਜੇ?
ਉਹਨੂੰ ਦੇ ਦਿੱਤੇ ਹੁਣ।
ਉਹਨੂੰ ਦੇਤੇ ਹੁਣ, ਬਾਕੀ ਦੋ ਨੰਬਰ ਵਾਲਾ ਜੋ ਦੋ ਨੰਬਰ ਵਾਲਾ ਸੀ ਨਾਲੇ
ਐਂਡ ਤੇ ਕਿਹੜਾ ਸੀ?
ਆ।
ਐਂਡ ਤੇ ਕਿਹੜਾ ਸੀ?
ਐਂਡ ਤੇ ਆ ਹੀ ਆ ਜਿਹੜਾ ਐਂਡ ਵਾਲਾ।
ਉਹ ਮੈਂ ਹੀ ਹੰਦ ਤੇ
ਤੂੰ ਮਾਰੂੰਗਾ ਤਾਂ ਜੇ ਕੱਪੜੇ ਤੇ ਹੋਰ ਹੀ ਆ ਤੁਹਾਡੇ।
ਤੇ ਆਇਆ ਉਹਦੇ ਵਿੱਚੋਂ ਤੇ ਪਹਿਲਾਂ ਮੈਂ
ਦੁੱਧੂ ਆਵੇ, ਇਹ ਨਹੀਂ ਜਿੱਤਿਆ। ਨਹੀਂ ਨਹੀਂ,
ਪਹਿਲੇ ਤੇ ਉਹ, ਦੂਜੇ ਤੇ ਆ, ਤੀਜੇ ਤੇ ਉਹ, ਚੌਥੇ ਤੇ ਉਹ ਹੀ।
ਤੈਨੂੰ ਦੋ ਗੋਲੀਆਂ ਦਿੱਤੀਆਂ ਜਿਹੜੀਆਂ ਮੈਂ ਵਿਖਾ।
ਉਹ ਇੱਕ ਮੈਨੂੰ ਦੇ ਨਾ ਇੱਕ ਆ ਮੈਨੂੰ ਬੈਟਮੈਨ ਦੇਣਾ ਏ ਇਹ ਯਾਰ।
ਲੈ ਰੋਜਾ ਉਹ ਮੰਮਾ, ਮੈਂ ਗਲਤ ਨਾ, ਤੁਸੀਂ ਇੱਕੋ ਜਿਹੇ ਲੱਗਦੇ ਜੇ। ਇੱਧਰ ਫੜਾ ਇੱਕ ਆ ਗੋਲੀ ਆ ਤੈਨੂੰ ਤੈਨੂੰ ਦੂਜੀਆਂ ਤੇ ਨਾ।
ਨਹੀਂ ਨਹੀਂ, ਕੋਟੀਆਂ ਵੇਖ ਨਾ ਕੋਟੀਆਂ।
ਤੂੰ ਆਪਦਾ ਕਿਹੜਾ ਜਿੱਤਿਆ? ਹਾਂ ਜਿੱਤਿਆ ਨਾ ਤੂੰ ਆ, ਇਹਨੇ ਤੇ ਆ ਜਿੱਤਿਆ ਵਿਚਾਰੇ ਨੇ, ਇਹਨੂੰ ਨਹੀਂ ਕੁਛ ਦੇਣਾ ਉਦਾਂ।
ਆ ਮੈਨੂੰ ਆ ਦੋ ਮਿਲੇ ਪੂਰਾ ਦੁੱਧੂ ਚਾਹੀਦਾ
ਆ ਵੀ ਦੋ ਗੋਲੀਆਂ ਤੇਰੀਆਂ। ਤੇਰੇ ਕੋਲ ਕਿੰਨੀਆਂ? ਦੋ ਤੇਰੀਆਂ। ਤੇਰੇ ਕੋਲ ਢਾਵੇਂ ਮਾਮਾ ਦੋਵੇਂ ਆ, ਦੋ ਤੇ ਆ ਵੀ ਲੈ ਲਾ ਯਾਰ, ਖੇਡੋ ਜਾ ਕੇ। ਤੇਰੇ ਕੋਲ ਹੈਗਾ ਢਾਵਾਂ? ਢਾਵੇਂ ਤਿੰਨਾਂ ਕੋਲ ਆ ਗਿਆ ਨਾ।
ਖੇਡ ਗਿਆ ਖੇਡ ਗਿਆ
ਆ ਟੁੱਟੀ ਆ,
ਹੈਂ?
ਉਹ ਵੀਡੀਓ ਲੱਤਾ ਆ ਨਹੀਂ ਲੱਗੀ ਨਾ ਦਿੱਤਾ
ਆ ਟੁੱਟੀ ਆ।
ਕਿਹੜੀ ਥੋੜੀ ਤੇਰੀ ਹੁਣ ਮੇਰੇ ਕੋਲ ਨਹੀਂ ਹੋਰ ਕੋਈ।
ਵੀਡੀਓ ਕੋਈ ਦੇ ਦੇ ਲਾ ਲਾ ਦੇ।
ਚੱਲ ਮੈਂ ਵੇਖਣਾ ਜੇ ਹੋਰ ਕੋਈ ਆ ਤਾਂ।
ਏਦਾਂ ਦੇ ਕਲਰ ਨਹੀਂ ਹੈਗੇ
ਇੱਕੋ ਬੜੇ ਆ ਕਲਰ ਮੰਮਾ ਹੀ ਕਿਤੇ ਦੁਕਾਨ ਪਾਈ ਆ।
ਲੈ ਏਦਾਂ ਦੀ ਇੱਕ ਦੀ
ਹਾਂ ਐਦਾਂ ਦੀ ਇਹੋ ਹੀ ਮੇਰੇ ਖਿਆਲ।
ਮੈਂ ਤਾਂ ਦੋ ਹੀ ਆ ਲਾ ਲਿਆ ਤੂੰ ਤਿੰਨ।
ਤੈਨੂੰ ਹੀ ਲੱਭਣ ਵਾ।
ਆ ਦੇ ਨੇ ਬਤਾ ਸੁੱਟਿਆ ਹੀ
ਕਿਹੜਾ ਬਰੰਟ ਸੁੱਟਤਾ? ਚੁੱਕਲਾ ਕੱਢ ਲਾ ਵਿੱਚੋਂ। ਧਾਨ ਨਹੀਂ ਲੱਗਦਾ ਵਿੱਚ ਇੱਥੇ।
ਤੇ ਆਇਆ ਭਾਗੂ ਨੇ।
ਕੁੱਤਾ ਥੋੜਾ ਵੀ ਲੈ ਲਓ, ਭੱਜ ਹੁਣ।
ਭਾਗੂ ਕੌਣ?
ਚਲੋ ਹੁਣ ਖੇਡੋ, ਵਿਖਾ ਦਿਓ ਹੁਣ ਕਿਹਨੂੰ ਕੀ ਕੀ ਮਿਲਿਆ।
ਵਿਖਾਓ। ਤੈਨੂੰ ਮਿਲੀਆਂ ਵਾ ਆ ਚਾਰ,
ਇੱਕ ਮੈਨੂੰ ਸੋਨੇ ਵਾਲੀ ਤੇ ਆ ਤਿੰਨ।
ਇਹ ਢਾਵੇਂ ਮਿਲੇ ਨਾਲ
ਤਿੰਨ।
ਇੱਕ ਆ ਮੈਨੂੰ ਮਿਲੀ।
ਆ ਉਹਨੂੰ ਵੀ ਮਿਲ ਗਿਆ।
ਉਹ ਗੋਲੀ ਉਹ ਗੋਲੀ ਭੰਨੀ ਆ ਨੀ ਤੇਰੀ ਆ ਜਿਹੜੀ
ਇਹਨੂੰ ਜ਼ਿਆਦੀਆਂ ਦਿੱਤੀਆਂ ਈ।
ਵਿਖਾ ਤੈਨੂੰ ਕੀ ਮਿਲਿਆ ਵਾ। ਸਾਰੀਆਂ ਸਾਂਭੀ ਫਿਰਦਾ।
ਫੜਾ ਦੇ।
ਹੁਣ ਕਿੰਨੇ ਤੇਰੇ ਕੋਲ? ਚਾਰ। ਤੇਰੇ ਕੋਲ ਕਿੰਨੀਆਂ ਆਏ ਆਲੇ?
ਹੂੰ
ਤੇਰੇ ਕੋਲ ਵੀ ਚਾਰ।
ਆਇਆ ਨੂੰ ਦੇ ਮੇਰੇ ਕੋ ਤਿੰਨ ਹੀ ਆ
ਚਾਰ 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 ਕਰਨਾ ਸਾਰਿਆਂ ਨੂੰ।
ਆਲੇ ਚਾਰ ਚਾਰ ਸਾਰਿਆਂ ਕੋਲ ਹੋਣਗੀਆਂ ਕਿ ਜਾ ਖੇਡੋ ਜਾ ਕੇ।
ਹਾਂ ਆ ਗਿਆ ਮੈਨੂੰ।
ਚਾਰ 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 ਇਹਨਾਂ ਕੋਲ।
ਉਹ ਆਪੇ ਕਰ ਲਿਆ ਹੁਣ ਜਾ ਕੇ ਜਿੱਦਾਂ ਮਰਜ਼ੀ।
ਆਪੇ ਵਟਾ ਲਓ ਇੱਕ ਦੂਜੇ ਜਿਹੜੀ ਸਹੀ ਲੱਗਦੀ ਤੂੰ ਗੋਲੀਆਂ ਵਟਾ ਲਓ।
ਫੜੋ ਢਾਵੇਂ ਦੇ ਤੇ ਤੁਹਾਨੂੰ
ਆ ਜੀ
ਲੈ ਰੱਖ ਲੈ ਰੱਖ ਲੈ।
ਆਹ ਢਾਵੇਂ ਨਿਸ਼ਾਨੇ ਪਤਾ ਕਿੰਨੇ ਆ? ਆ ਖੇਡ ਖੇਡ
ਮਿਹਨਤ ਕੀਤੀ ਦੇ ਵਿੱਚ ਲੱਭ ਕੇ ਲਿਆਂਦੀ, ਰੱਖ ਲਾ ਤੂੰ।
ਵਕਤ
ਅਰੇ ਬਸ
ਆ ਇਧਰ ਆ। ਹਾਂ, ਇਹ ਤੇ ਮੈਂ
ਉਹ ਸਾਹਮਣੇ ਲੈ, ਸਾਹਮਣੇ ਲੈਣਾ।
ਆਪੇ ਕਰ ਦੇਣਾ।
ਉਰੇ ਆਓ ਸਾਹਮਣੇ।
ਤੇ ਗਾਇਸ ਹੁਣ ਬੈਠੇ ਆ ਕੋਠੇ ਤੇ, ਮੈਂ ਇਕੱਲਾ ਹੀ ਬੈਠਾ ਆ। ਧੁੱਪ ਡੈ ਸੇਕਣ ਤੇ ਪੂਰੀ ਕੜਾਕੀ ਧੁੱਪ ਲੱਗੀ ਆ। ਵੇਖੋ ਤੁਸੀਂ ਸੂਰਜ ਦਾ ਲੋਕੇਸ਼ਨ ਚੈੱਕ ਕਰੋ ਜਿਹੜੀ ਪੈਣ ਡਈ ਆ। ਇਹੋ ਜਿਹੇ ਜਿਹੜੇ ਵਾਈਬ ਇਕੱਲੀ ਪਿੰਡ 'ਚ ਹੀ ਆ ਸਕਦੀ ਆ, ਸ਼ਹਿਰ 'ਚ ਵੀ ਆ ਸਕਦੀ ਪਰ ਪਿੰਡ 'ਚ ਜ਼ਿਆਦਾ ਆਉਂਦੀ ਆ। ਮਾਂ ਦਾ ਕੋਠੇ ਤੇ ਲੰਮੇ ਪਾਓ ਛੁੱਟੀ ਵਾਲੇ ਦਿਨ। ਵੈਸੇ ਚਲੋ ਮੈਂ ਤਾਂ ਘਰੇ ਹੀ ਹੁੰਦਾ, ਪਰ ਜਿਹੜੇ ਮੇਰੇ ਵੀਰ ਭਰਾ ਕੰਮ ਤੇ ਜਾਂਦੇ ਆ ਨਾ, ਉਹਨਾਂ ਦੀ ਗੱਲ ਕਰਨੇ ਆ ਵਾ, ਨੌਕਰੀ ਪੇਸ਼ੇ ਵਾਲੇ ਆਦਮੀ ਜਿਹੜੇ ਵੀ ਛੁੱਟੀ ਵਾਲੇ ਦਿਨ ਰਮਾਨ ਨਾਲ ਕੋਠੇ ਤੇ ਲੰਮੇ ਪਾਓ, ਧੁੱਪ ਸੇਕੋ ਤੇ ਵਲੌਗ ਵੇਖੋ, ਮੇਰੇ ਵੀਡੀਓ ਵੇਖੋ ਸਾਡੀਆਂ ਤੇ ਇੰਜੋਏ ਕਰੋ। ਤੇ ਆਹ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਰ ਦਿਓ। ਇਹ ਵਲੌਗ ਨੂੰ ਮੈਂ ਇੱਥੇ ਐਂਡ ਕਰਦਾ। ਚੈਨਲ ਵਲੌਗ ਵਧੀਆ ਲੱਗਾ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਅੰਦਰ ਲਈ ਬਾਏ ਬਾਏ।